ਅੱਜ ਬਹੁਤ ਹੀ ਖੁਸ਼ੀ ਦੇ ਦਿਨ ਹੈ ਪੰਜਾਬ ਦੇ ਲਈ, ਸਾਰੇ ਲਈ। ਮੁੱਖ ਮੰਤਰੀ ਸਿਹਤ ਯੋਜਨਾ, ਬੀਮਾ ਯੋਜਨਾ, ਜਿਹਦੇ ਵਿੱਚ ਦਸ ਲੱਖ ਦਾ ਮੁਫਤ ਬੀਮਾ ਜਿਹੜਾ ਹੈ, ਪੰਜਾਬ ਸਰਕਾਰ ਵੱਲੋਂ ਸ਼ੁਰੂਆਤ ਕੀਤੀ ਗਈ ਸੀ ਕੱਲ੍ਹ। ਸਾਡੇ ਬਹੁਤ ਹੀ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ, ਮਾਨਯੋਗ ਆਮ ਆਦਮੀ ਪਾਰਟੀ ਦੇ ਸਮਰੀ ਸੁਪਰੀਮੋ ਅਰਵਿੰਦ ਕੇਜਰੀਵਾਲ ਸਾਹਿਬ ਵੱਲੋਂ ਔਰ ਮਨੀਸ਼ ਸਿਸੋਦੀਆ ਜੀ ਵੱਲੋਂ ਕੱਲ੍ਹ ਉਹਦੀ ਅਨਾਉਂਸਮੈਂਟ ਕੀਤੀ ਗਈ ਹੈ ਔਰ ਇੱਕ ਸ਼ੁਭ ਸ਼ੁਰੂਆਤ ਜਿਹੜੀ ਹੈ ਸਾਰੀ ਅੱਜ ਪੂਰੇ ਪੰਜਾਬ 'ਚ ਹੋਈ ਹੈ। ਜਿੱਦਾਂ ਕਿ ਮੈਂ ਅੱਜ ਸਾਡੀ ਹੁਸ਼ਿਆਰਪੁਰ ਵਿਧਾਨ ਸਭਾ ਦੀ ਅਗਰ ਗੱਲ ਕਰਾਂ ਤਾਂ ਅੱਜ ਸਾਡੇ ਅਠਾਰਾਂ ਵਾਰਡ ਤੇ ਛੇ ਪਿੰਡਾਂ ਪਿੰਡਾਂ ਦੇ ਵਿੱਚ ਤਕਰੀਬਨ ਹੋਣ ਜਾ ਰਹੀ ਹੈ, ਮਤਲਬ ਤੇਈ ਏਰੀਆ ਅੱਜ ਅਸੀਂ ਲਾਏ ਆ। ਜਿੱਦਾਂ ਜਿੱਦਾਂ ਸਾਡੇ ਸੀਐਸਸੀ ਸੈਂਟਰ ਦੇ ਉੱਤੇ ਸਾਡਾ ਕੰਟੈਕਟ ਉਹਨਾਂ ਨਾਲ ਸਥਾਪਿਤ ਹੋ ਰਿਹਾ, ਉਹਦੀ ਸ਼ੁਰੂਆਤ ਅੱਜ ਤੇਈਆਂ ਵਾਰਡ ਦੇ ਅ, ਪਿੰਡਾਂ ਚੋਂ ਕੀਤੀ ਗਈ ਹੈ ਔਰ ਇਹਦੇ ਨਾਲ ਹਰੇਕ ਪਰਿਵਾਰ ਜਿਹੜਾ ਪੰਜਾਬ ਦਾ ਹੈ, ਉਹਨੂੰ ਇਸ ਬੀਮਾ ਯੋਜਨਾ ਦੇ ਵਿੱਚ ਲਿਆ ਜਾ ਰਿਹਾ। ਤਕਰੀਬਨ ਪੈਂਹਠ ਲੱਖ ਤੋਂ ਜ਼ਿਆਦਾ ਲੋਕ ਇਹਦੀ ਬੀਮਾ ਯੋਜਨਾ ਦਾ ਜਿਹੜੇ ਪਰਿਵਾਰ ਹੈ, ਉਹ ਇਹਦਾ ਲਾਭ ਉਠਾਉਣ ਜਾ ਰਹੇ ਆ। ਦਸ ਲੱਖ ਦਾ ਤੱਕ ਦਾ ਇਲਾਜ ਜਿਹੜੇ ਜਿਹੜੇ ਹਸਪੀਟਲ ਸਾਡੇ ਨਾਲ ਅਪਾਇੰਟਡ ਹੋਏਗੇ, ਉੱਥੇ ਜਾ ਕੇ ਲੋਕ ਉਸ ਹੈਲਥ ਕਾਰਡ ਦੇ ਜ਼ਰੀਏ ਜਾ ਕੇ ਇਲਾਜ ਕਰਾ ਸਕਦੇ। ਤਕਰੀਬਨ ਮੈਕਸਿਮਮ ਇਲਾਜ ਇਹਦੇ ਵਿੱਚ ਕਵਰ ਕੀਤੇ ਗਏ ਆ ਔਰ ਇਹਦੇ ਨਾਲ ਕੀ ਹੋਏਗਾ, ਲੋਕ ਮੈਂ ਦੇਖਦਾ ਸਾਡੇ ਕੋਲ ਅਗਰ ਪੰਜਾਬ ਦੇ ਵਿੱਚ ਅਗਰ ਕਿਸੇ ਗੱਲ ਨੂੰ ਆਉਂਦੇ ਸੀ, ਮੈਕਸਿਮਮ ਇਲਾਜ ਤੋਂ ਤਰਾਸਦੀ ਸੀਗੀ। ਹਾਲਾਂਕਿ ਸਿਵਲ ਹਸਪੀਟਲ ਆਪਣੇ ਆਪ ਦੇ ਵਿੱਚ ਬਹੁਤ ਬੜਾ ਇਲਾਜ ਕਰ ਰਹੇ ਸੀ ਔਰ ਅਸੀਂ ਸਿਵਲ ਜਿੰਨੇ ਹਸਪੀਟਲ ਆ, ਉਹਨੂੰ ਵੀ ਕਾਫੀ ਅਪਗ੍ਰੇਡ ਕਰਨ ਦੀ ਕੋਸ਼ਿਸ਼ ਕੀਤੀ ਸੀ। ਉੱਥੇ ਚਾਹੇ ਅਸੀਂ ਕਹਿ ਸਕਦੇ ਹਾਂ ਸਕੈਨ ਸੈਂਟਰ ਸੀਗੇ, ਸਾਰੇ ਟੈਸਟ ਸੀਗੇ ਔਰ ਉੱਥੇ ਅ, ਜਿੰਨੀਆਂ ਫੈਸਿਲਿਟੀ ਸੀਗੀਆਂ, ਲੋਕਾਂ ਨੂੰ ਉੱਥੇ ਰਜਿਸਟ੍ਰੇਸ਼ਨ ਕਰਾਉਣ 'ਚ ਕੋਈ ਦਿੱਕਤ ਨਾ ਆਵੇ, ਐਮਰਜੈਂਸੀ 'ਚ ਆਪਣੇ ਵੱਲੋਂ ਬੈਸਟ ਕਰਨ ਦੀ ਕੋਸ਼ਿਸ਼ ਕਰਦੇ ਪਏ ਸੀ। ਲੇਕਿਨ ਕਿਉਂਕਿ ਬਹੁਤ ਬੜਾ ਲੋਡ ਸਿਵਲ ਹਸਪੀਟਲਾਂ ਤੇ ਵੀ ਹੈ ਔਰ ਉਹ ਸਾਰਾ ਅਸੀਂ ਸਾਰੀ ਜਨਤਾ ਨੂੰ ਕਵਰ ਨਹੀਂ ਪਾ ਰਹੇ ਔਰ ਲੋਕਾਂ ਦਾ ਥੋੜ੍ਹਾ ਜਿਹਾ ਵਿਸ਼ਵਾਸ, ਕਈ ਵਾਰੀ ਜਿਹੜੇ ਹੈ ਲੋਕ, ਉਹਨਾਂ ਦਾ ਸਿਵਲ ਹਸਪੀਟਲ ਵੱਲ ਨੂੰ ਰੁਝਾਨ ਘੱਟ ਹੁੰਦਾ ਸੀ। ਸਰਕਾਰ ਨੇ ਇਹਨੂੰ ਹਰੇਕ ਪਰਿਵਾਰ ਨੂੰ ਪੰਜਾਬ ਦੇ ਨੂੰ ਇਸ ਮੁੱਖ ਮੰਤਰੀ ਸਿਹਤ ਅ, ਯੋਜਨਾ ਦੇ ਅੰਦਰ ਲੈ ਕੇ ਆਂਦਾ। ਸੋ ਮੈਂ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਦਾ ਪੂਰੀ ਪੰਜਾਬ ਵੱਲੋਂ, ਆਪਣੀ ਵਿਧਾਨ ਸਭਾ ਦੀ ਜਨਤਾ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ। ਔਰ ਇਹ ਸਾਰਾ ਜਿਹੜਾ ਸਿਲਸਿਲਾ ਹੈ, ਸਾਡੇ ਜਿਹੜੇ ਯੁਵਾ ਕੋਆਰਡੀਨੇਟਰ ਲਗਾਏ ਗਏ ਸੀ ਪੂਰੇ ਵਿਧਾਨ ਸਭਾ 'ਚ, ਪੂਰੇ ਜ਼ਿਲ੍ਹੇ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ, ਇਸ ਯੋਜਨਾ ਨੂੰ ਲਾਗੂ ਕਰਨ ਲਈ ਉਹਨਾਂ ਨੂੰ ਟ੍ਰੇਨਿੰਗ ਦਿੱਤੀ ਗਈ ਹੈ ਔਰ ਅੱਜ ਸਾਡੇ ਯੁਵਾ ਕੋਆਰਡੀਨੇਟਰ ਹੀ ਅਠਾਰਾਂ ਵਾਰਡਾਂ ਦੇ ਵਿੱਚ ਔਰ ਛੇ ਪਿੰਡਾਂ ਦੇ ਵਿੱਚ ਇਹਦਾ ਅੱਜ, ਕਿਉਂਕਿ ਟਰਾਇਲ ਵੀ ਆ, ਟਰਾਇਲ ਵੇਲੇ ਥੋੜ੍ਹੀ ਜਿਹੀ ਕਈ ਵਾਰੀ ਦਿੱਕਤ ਵੀ ਆਉਂਦੀ ਹੈ ਮਸ਼ੀਨ ਚਲਾਉਣ ਵੇਲੇ, ਪਰਚੀ ਕੱਢਣ ਵੇਲੇ, ਉਹਦੇ ਲਈ, ਲੇਕਿਨ ਸਕਸੈਸਫੁਲੀ ਬੱਚੇ ਅੱਜ ਕਰ ਰਹੇ ਆ।
ਔਰ ਮੈਂ ਕਹਿ ਸਕਦਾ ਪੰਜਾਬ ਦੇ ਲੋਕ ਇਹ ਤੋਂ ਬਹੁਤ ਖੁਸ਼ ਹੈ। ਪੰਜਾਬ ਦੇ ਵਿੱਚ ਇੱਕ ਨਵੀਂ ਉਮੰਗ ਪੈਦਾ ਹੋਈ ਹੈ, ਕਿਉਂਕਿ ਸਿਹਤ ਇੱਕ ਐਸੀ ਚੀਜ਼ ਹੈ ਜਿਹਦੇ ਲਈ ਕਿਤੇ ਨਾ ਕਿਤੇ ਕਿਸੇ ਬੰਦੇ ਨੂੰ ਦਿੱਕਤ ਆ ਸਕੇ। ਜਿੱਥੇ ਅਸੀਂ ਤਕਰੀਬਨ ਸਾਢੇ ਨੌ ਸੌ ਦੇ ਕਰੀਬ ਮੁਹੱਲਾ ਕਲੀਨਿਕ ਚਾਲੂ ਕੀਤੇ ਸੀ, ਜਿਨ੍ਹਾਂ ਦੇ ਵਿੱਚ ਟੋਟਲ ਫ੍ਰੀ ਦਵਾਈਆਂ ਮਿਲ ਰਹੀਆਂ ਸੀ ਔਰ ਸਾਰੇ ਟੈਸਟ ਫ੍ਰੀ ਸੀਗੇ ਔਰ ਬੜਾ ਅੱਛਾ ਬਹਿਣ ਨੂੰ ਉੱਥੇ ਸਿਸਟਮ ਸੀ। ਉੱਥੇ ਆਰ ਓ ਪਾਣੀ ਪੀਣ ਲੱਗਾ ਸੀ, ਸਾਰਾ ਬੈਕਅਪ ਸਿਸਟਮ ਸੀਗਾ ਜਨਰੇਟਰ ਦਾ ਪੂਰਾ, ਜਿਹਨੂੰ ਕਹਿੰਦੇ ਆ ਪੂਰਾ ਸਟਾਫ ਸੀਗਾ ਉੱਥੇ, ਡਾਕਟਰ ਵੀ ਸੀਗੇ। ਔਰ ਦੋ ਤਿੰਨ ਦਿਨ ਪਹਿਲਾਂ ਮੈਂ ਜਾ ਕੇ ਸਿਵਲ ਹਸਪੀਟਲ ਦਾ ਦੌਰਾ ਵੀ ਕਰਕੇ ਆਇਆ ਔਰ ਉੱਥੇ ਜਾ ਕੇ ਮੈਂ ਖੁਦ ਜਾ ਕੇ ਚੈੱਕ ਕੀਤਾ, ਦਵਾਈਆਂ ਦੀ ਕੋਈ ਦਿੱਕਤ ਨਹੀਂ ਸੀ। ਕੁਝ ਮੇਰੇ ਕੋਲ ਕੰਪਲੇਂਟਸ ਆ ਰਹੀਆਂ ਸੀ ਵੀ ਸਾਨੂੰ ਜੀ ਦਵਾਈ ਸਿਵਲ ਹਸਪੀਟਲ ਦੇ ਅੰਦਰੋਂ ਨਹੀਂ ਮਿਲਦੀ, ਅਸੀਂ ਹੁਣ ਸਾਨੂੰ ਨਹੀਂ ਮਿਲਦੀ। ਔਰ ਉਹਦੇ ਲਈ ਮੈਂ ਲਗਾਤਾਰ ਤਕਰੀਬਨ ਡੇਢ ਘੰਟਾ ਸਿਵਲ ਹਸਪੀਟਲ ਦੇ ਜਿੰਨੇ ਮਰੀਜ਼ ਸੀਗੇ ਉਹਨਾਂ ਨੂੰ ਮਿਲਿਆ ਔਰ ਜਿਨ੍ਹਾਂ ਦੀ ਇਹ ਕੰਪਲੇਂਟ ਆਈ ਉਹਨਾਂ ਕੋਲ ਨੋਟ ਕੀਤਾ ਵੀ ਕਿਉਂ ਨਹੀਂ ਆ, ਉਹਦਾ ਰੀਜ਼ਨ ਕੀ ਆ। ਥੋੜ੍ਹੀ ਜਿਹੀ ਕਮਿਊਨੀਕੇਸ਼ਨ ਗੈਪ ਵੀ ਹੁੰਦਾ, ਕਈ ਵਾਰੀ ਪੂਰੀ ਜਾਣਕਾਰੀ ਨਾ ਹੋਣ ਕਰਕੇ ਸੀਗੀ, ਦਵਾਈ ਅਵੇਲੇਬਲ। ਸੋ ਉਹਨਾਂ ਨੂੰ ਵੀ ਮੈਂ ਸਿਵਲ ਹਸਪੀਟਲ ਦੇ ਜਿੰਨੇ ਸਿਵਲ ਸਰਜਨ ਸਾਹਿਬ ਨੂੰ ਨਾਲ ਲਿਆ, ਐਸਐਮਓ ਸਾਹਿਬਾਨ ਨੂੰ ਨਾਲ ਲਿਆ, ਡਾਕਟਰਸ ਨੂੰ ਨਾਲ ਲਿਆ ਔਰ ਉਹਨਾਂ ਨੂੰ ਅੱਗੇ ਨੂੰ ਇਹ ਵੀ ਕਿਹਾ ਕਿ ਇਹਨਾਂ ਲੋਕਾਂ ਨੂੰ ਗਾਈਡ ਵੀ ਅਸੀਂ ਕਰਨਾ। ਇਹ ਨਾ ਹੋਵੇ ਕਿ ਸਾਡੇ ਕੋਲ ਦਵਾਈ ਅੰਦਰ ਮੌਜੂਦ ਹੈ, ਇਹ ਬਾਹਰੋਂ ਪਰਚੀ ਲੈ ਕੇ ਜਾਣ ਦਾ ਕੋਈ ਆਈਡੀਆ ਨਹੀਂ ਹੈ। ਹਾਂ, ਜਿਹੜੀ ਪਰਚੀ ਬਾਹਰੋਂ ਆ, ਉਹ ਵੀ ਜਿਹੜੀ ਹੈ ਰਜਿਸਟ੍ਰੇਸ਼ਨ ਵਾਲੀ ਪਰਚੀ ਜਾਂਦੀ ਹੈ, ਉਹਦਾ ਉਹਨੂੰ ਪੈਸਾ ਨਹੀਂ ਦੇਣਾ ਪੈਂਦਾ, ਉਹ ਪਰਚੀ ਵਾਪਸ ਆ ਜਾਂਦੀ ਉੱਥੋਂ ਹੋ ਕੇ। ਬਾਈ ਚਾਂਸ ਕੋਈ ਦਵਾਈ ਅੰਦਰ ਨਹੀਂ ਮੌਜੂਦ ਸੀ, ਉਹ ਵੀ ਸਰਕਾਰ ਨੇ ਇੱਕ ਬਹੁਤ ਵੱਡੀ ਫੈਸਿਲਿਟੀ ਦਾ ਕਦੀ ਇੱਦਾਂ ਅੱਜ ਤੱਕ ਤੁਸੀਂ ਦੇਖ ਲਓ ਬੜੇ ਲੰਬੇ ਅਰਸੇ ਸਾਰੇ ਮੇਰੇ ਜਿੰਨਾ ਮੇਰਾ ਮੀਡੀਆ ਦੇ ਸਾਥੀ ਇੱਥੇ ਬੈਠੇ ਆ ਔਰ ਮੇਰੇ ਨਾਲ ਕੁਲਜੀਤ ਜੀ ਸਾਡੇ ਜ਼ਿਲ੍ਹਾ ਪਰਿਸ਼ਦ ਦੇ ਮੈਂਬਰ ਹੈ, ਯੁਵਾ ਕੋਆਰਡੀਨੇਟਰ ਪ੍ਰਿਤਪਾਲ ਜੀ ਦੇਖ ਰਹੇ ਆ ਸਾਰਾ ਕੰਮ, ਬੜੇ ਸਕਸੈਸਫੁਲੀ ਦੇਖ ਰਹੇ ਆ, ਦਿਨ ਰਾਤ ਮਿਹਨਤ ਕਰ ਰਹੇ ਇਸ ਕੰਮ ਦੇ ਲਈ। ਪੰਜਾਬ ਦੇ ਜਿੰਨੇ ਨੌਜਵਾਨ ਸਾਥੀ ਆ ਆਮ ਆਦਮੀ ਪਾਰਟੀ ਦੇ ਨਾਲ ਨਾਲ ਪੰਜਾਬ ਦੀ ਸੇਵਾ ਕਰ ਰਹੇ ਆ ਔਰ ਸਾਡੇ ਅਮਰਜੋਤ ਜੀ ਐਡਵੋਕੇਟ ਸਾਹਿਬ ਜਿਹੜੇ ਆ ਸੰਗਠਨ ਮੰਤਰੀ ਆ, ਇਹ ਦੇਖ ਰਹੇ ਆ, ਨਵੇਂ ਜ਼ਿਲ੍ਹਾ ਪਰਿਸ਼ਦ ਦੇ ਬਣੇ ਮੈਂਬਰ ਆ, ਇਹ ਦੇਖ ਰਹੇ ਆ, ਸੰਮਤੀ ਮੈਂਬਰ ਵਰਮਾ ਜੀ ਆ, ਹੋਰ ਜਿੰਨੇ ਵੀ ਸਾਥੀ ਇੱਥੇ ਬੈਠੇ, ਗੋਪੀ ਜੀ ਆ, ਇਹ ਸਾਰੇ ਸਾਥੀਆਂ ਨੂੰ ਰਲ ਕੇ, ਦੀਪੀ ਜੀ ਆਪਾਂ ਸਰਪੰਚ ਸਾਹਿਬ, ਹੋਰ ਵੀ ਸਰਪੰਚ ਇੱਥੇ ਬਹੁਤ ਸਾਰੇ ਮੌਜੂਦ ਹੈ, ਆਪਣੇ ਸੁੱਖੇ ਭਾਜੀ ਮੌਜੂਦ ਹੈ। ਸੋ ਮੇਰਾ ਕਹਿਣ ਦਾ ਭਾਵ ਹੈ ਇਸ ਯੋਜਨਾ ਨੂੰ ਹੁਣ ਹਰੇਕ ਘਰ ਤੱਕ ਲੈ ਕੇ ਜਾਣਾ ਇਹ ਨੌਜਵਾਨਾਂ ਦਾ ਕੰਮ ਹੈ।
ਜੀ, ਇਹ ਜੇ ਗੱਲ ਇਹ ਯੋਜਨਾ ਦੀ ਕਰੀਏ, ਅੱਜ ਕੱਲ੍ਹ ਤੋਂ ਸ਼ੁਰੂਆਤ ਤਾਂ ਹੋਊਗੀ, ਪਰ ਲੋਕਾਂ ਨੂੰ ਇਹ ਅਵੇਅਰ ਕਰਨ ਦੀ ਲੋੜ ਆ ਕਿ ਕਿੱਥੇ ਉਹਨਾਂ ਦੇ ਕਾਰਡ ਬਣਨਗੇ, ਕਿਸ ਤਰ੍ਹਾਂ ਬਣਨਗੇ, ਕਿਸ ਚੀਜ਼ ਦੀ ਜ਼ਰੂਰਤ ਪਏਗੀ।
ਹਾਂ, ਉਹਦੇ ਵਿੱਚ ਇੱਦਾਂ ਹੈ ਐਵਰੇਜ ਵਾਲੀ ਜਿਹੜੀ ਸ਼ੁਰੂਆਤ ਸੀਗੀ, ਕਿਉਂਕਿ ਇਹਦੇ ਵਿੱਚ ਦਸ ਕਾਰਡ ਐਵਰੇਜ ਜਿਹੜਾ ਹੈ ਹਰੇਕ ਵਾਰਡ ਦੇ ਵਿੱਚ ਅੱਜ ਅਸੀਂ ਬਣਾਉਣ ਜਾ ਰਹੇ ਹਾਂ ਇੱਕ ਸ਼ੁਰੂਆਤ ਕਰਨ ਦੇ ਲਈ। ਮਤਲਬ ਸਮਝ ਲਓ ਵੀ ਜੀ ਅੱਜ ਤੇਈ ਹੈ ਤਾਂ ਦੋ ਸੌ ਤੀਹ ਕਾਰਡ ਬਣ ਰਹੇ ਅੱਜ ਟਰਾਇਲ ਦੇ ਤੌਰ ਤੇ ਹੈ, ਕਿਉਂਕਿ ਟਰਾਇਲ ਨੂੰ ਵੀ ਕਈ ਚੀਜ਼ਾਂ ਜਦੋਂ ਆਉਂਦੀਆਂ, ਨਵੀਆਂ ਚੀਜ਼ਾਂ ਹੋਣੀਆਂ, ਇਹਨੂੰ ਪੂਰੀ ਤਰ੍ਹਾਂ ਤਾਂ ਦੋ ਚਾਰ ਦਿਨਾਂ ਦੇ ਵਿੱਚ ਸਾਰਾ ਇਹਦਾ ਸਟੇਟਸ ਨਾਲ ਸਾਨੂੰ ਆ ਜਾਣਾ।
ਟਰਾਇਲ ਦੇ ਤੌਰ ਤੇ।
ਲੇਕਿਨ ਇਹਨੂੰ ਤਕਰੀਬਨ ਅਸੀਂ ਇਹਨੂੰ ਦੋ ਮਹੀਨੇ ਦਾ ਪ੍ਰੋਸੈਸ ਲੈ ਕੇ ਚੱਲੇ ਆ ਕਿ ਪੂਰੇ ਪੰਜਾਬ 'ਚ ਅਲੱਗ-ਅਲੱਗ ਜਗ੍ਹਾ ਦੇ ਉੱਤੇ, ਜਿੱਦਾਂ ਆਪਣੀ ਵਿਧਾਨ ਸਭਾ ਦੀ ਅਸੀਂ ਕਵਰੇਜ ਦਾ ਟਾਈਮ ਰੱਖਿਆ, ਇਹਨੂੰ ਦੋ ਤੋਂ ਤਿੰਨ ਮਹੀਨੇ ਦੇ ਅੰਦਰ ਸਕਸੈਸਫੁਲੀ ਹਰੇਕ ਘਰ ਪਰਿਵਾਰ ਤੱਕ ਇਹ ਬੱਚੇ ਸਾਡੇ ਪਹੁੰਚ ਜਾਊ।
ਸਰ, ਬੇਸਿਕਲੀ ਜਿਸ ਤਰ੍ਹਾਂ ਨਾ ਅੱਜ ਸ਼ੁਰੂ
ਜੇ ਜੇ ਗੱਲ ਕਰੀਏ ਦਸ ਲੱਖ ਬੀਮੇ ਦੀ ਜਿਹੜੀ ਗੱਲ ਕਰਦੇ, ਇੱਕ ਪਰਿਵਾਰ 'ਚ ਜੇ ਦਸ ਬੰਦੇ ਜਾਂ ਅੱਠ ਬੰਦੇ ਜਾਂ ਚਾਰ ਬੰਦੇ, ਉਹ ਪਰ ਬੰਦੇ ਦਸ ਲੱਖ ਰੁਪਏ ਹੋਏਗਾ ਕਿ ਪੂਰੇ ਪਰਿਵਾਰ ਦਾ ਦਸ ਲੱਖ ਰੁਪਏ?
ਫੈਮਿਲੀ ਨਹੀਂ,
ਨਹੀਂ, ਫੈਮਿਲੀ ਕਵਰ ਕਰੂਗਾ, ਦਸ ਲੱਖ 'ਚ ਫੈਮਿਲੀ ਕਵਰ ਹੋਏਗੀ, ਕਿਉਂਕਿ ਦੇਖੋ ਹਰੇਕ ਆਦਮੀ ਨੂੰ ਇਲਾਜ ਦੀ ਲੋੜ, ਮਾਈਨਰ ਇਲਾਜ ਤਾਂ ਕਰ ਹੀ ਰਹੇ ਆਮ ਆਦਮੀ ਕਲੀਨਿਕ ਦੇ ਵਿੱਚ, ਉਹ ਬੜੇ ਇਲਾਜ ਤੇ ਜਾ ਕੇ ਲੋੜ ਪੈਂਦੀ ਹੈ। ਅੱਜ ਤੁਸੀਂ ਦੇਖ ਲਓ, ਆਪਾਂ ਛੋਟੇ ਤੋਂ ਛੋਟੇ ਹਸਪੀਟਲ 'ਚ ਵੀ ਕਿਤੇ ਜਾਂਦੇ ਆ, ਐਵੇਂ ਦਸ ਵੀਹ ਪੰਜਾਹ ਹਜ਼ਾਰ ਲੱਖ ਰੁਪਏ ਬਣਾ ਦਿੰਦੇ ਆ, ਦਾਖਲ ਹੁੰਦੇ, ਪੈਸੇ ਦੀ ਵੈਲਿਊਏਸ਼ਨ ਹੀ ਨਹੀਂ ਇੰਨੀ ਰਹਿ ਗਈ ਹੈ।
ਜੇ Hoshiarpur ਦੀ ਗੱਲ ਕਰੀਏ ਤੇ Hoshiarpur 'ਚ ਕਿਹੜੇ ਹਸਪੀਟਲ ਕੀਤੇ ਗਏ ਨੇ ਸਰਕਾਰ ਵੱਲੋਂ, ਕਿੱਥੇ ਕਿੱਥੇ ਇਲਾਜ ਕਰਾ ਸਕਦੇ?
ਉਹਨਾਂ ਦੀ ਜਿਹੜੀ ਲਿਸਟ ਹੈਗੀ ਹੈ, ਪਹਿਲਾਂ ਕਾਰਡ ਬਣੂਗੇ ਉਹ, ਫਿਰ ਅਸੀਂ ਜਿਹੜੀ ਲਿਸਟ ਹੈ ਉਹਨਾਂ ਹਸਪੀਟਲਾਂ ਦੀ ਉਹਨਾਂ ਦੇ ਨਾਲ ਨਾਲ ਜਾਰੀ ਕਰ ਦਾਂਗੇ, ਜਿਹੜੇ ਜਿਹੜੇ ਐਫੀਲੇਟਡ ਹੋਊਗੇ ਸਾਡੇ ਨਾਲ।
ਕਾਰਡ ਵਾਸਤੇ ਡਾਕੂਮੈਂਟ ਕਿਹੜਾ ਕਿਹੜਾ ਲੱਗੂਗਾ ਜੀ?
ਕਾਰਡ ਲਈ ਮੇਨ ਡਾਕੂਮੈਂਟ ਜਿਹੜਾ ਹੈਗਾ, ਉਹਦੇ ਲਈ ਆਪਾਂ ਉਹਨੂੰ ਲਿਆ, ਵੋਟਰ ਕਾਰਡ ਨੂੰ ਲਿਆ। ਅਗਰ ਵੋਟਰ ਕਾਰਡ ਨਹੀਂ ਹੈ ਤਾਂ ਉਹਨੂੰ ਆਧਾਰ ਕਾਰਡ ਨਾਲ ਹੋ ਸਕਦਾ, ਆਧਾਰ ਕਾਰਡ ਵੀ ਨਾਲ ਹੋ ਸਕਦਾ।
ਆਧਾਰ ਕਾਰਡ ਚੱਲ
ਸੋ ਇਹ ਮੇਨ ਡਾਕੂਮੈਂਟ ਹੈ।
ਜੀ।
ਸਰ, ਇਹਦੇ ਵਿੱਚ
ਜਿਹਨੇ ਜਿਹੜੇ ਮਾਈਨਰ ਹੈਗੇ ਆ, ਉਹ ਐਡ ਔਨ ਹੋ ਜੂਗੇ?
ਜਿਹੜੇ ਮਾਈਨਰ ਹੈ ਉਹਨਾਂ ਦਾ ਉਹਨਾਂ ਦਾ ਉਦਾਂ ਹੀ ਐਡ ਹੋ ਜਾਣਾ ਔਰ ਉਹਨਾਂ ਦਾ ਜਦੋਂ ਵੋਟਰ ਕਾਰਡ ਬਣ ਜਾਏਗਾ, ਕਾਰਡ ਬਣ ਜਾਏਗਾ।
ਕੋਈ ਉਮਰ ਦੀ ਸੀਮਾ ਵੀ ਕੋਈ ਤੈਅ ਕੀਤੀ ਗਈ ਇਹਦੇ ਵਿੱਚ ਕੋਈ?
ਨਹੀਂ।
ਨਹੀਂ, ਉਮਰ ਦੀ ਕੋਈ ਨਹੀਂ। ਉਮਰ ਦਾ ਦੇਖੋ, ਬੰਦੇ ਨੂੰ ਅੱਸੀ ਨੱਬੇ ਸਾਲ 'ਚ ਵੀ ਲੋੜ ਪੈਂਦੀ ਇਲਾਜ ਦੀ, ਤੇ ਅੱਜ ਕੱਲ੍ਹ ਵੀਹ ਸਾਲ 'ਚ ਵੀ ਪੈ ਜਾਂਦੀ, ਪਤਾ ਨਹੀਂ ਲੱਗਦਾ ਕਿਸੇ ਦੇ।
ਸਰ, ਇਹ ਜਿਹੜੀ ਯੋਜਨਾ ਹੈ, ਪੰਜਾਬ ਸਰਕਾਰ ਨੇ ਆਪਣੇ ਲੈਵਲ ਦੇ ਉੱਤੇ ਸ਼ੁਰੂ ਕੀਤੀ ਹੈ ਜਾਂ ਆਯੁਸ਼ਮਾਨ ਦੇ ਵਿੱਚ ਐਡ ਆਨ ਕੀਤਾ ਗਿਆ ਹੈ?
ਇਹਨੂੰ ਮੋਸਟ ਪ੍ਰੋਬਬਲੀ ਜਿਹੜਾ ਹੈ ਪੰਜਾਬ ਸਰਕਾਰ ਆਪਣੇ ਲੈਵਲ ਤੇ ਕਰ ਰਹੀ ਹੈ। ਇਹਦੀ ਫੰਡਿੰਗ ਪਹਿਲਾਂ ਕੀਤੀ ਗਈ ਪੰਜਾਬ ਸਰਕਾਰ ਵੱਲੋਂ ਔਰ ਇਹਦਾ ਇੱਕ ਬਜਟ ਤੈਅ ਕੀਤਾ ਗਿਆ ਵੀ ਅਸੀਂ ਜਿਹੜਾ ਹੈ ਸ਼ੁਰੂਆਤੀ ਬਜਟ ਹੈ ਜਿਹੜਾ ਹਰੇਕ ਪਰਿਵਾਰ ਨੂੰ ਜਿਹੜਾ ਇੰਸ਼ੋਰੈਂਸ ਦੇਣੀ ਹੈ, ਇੰਸ਼ੋਰੈਂਸ ਕਵਰੇਜ ਦੇਣਾ ਕਰਨਾ।
ਠੀਕ।